ਚਾਹੁੰਦੇ ਆਂ ਵੀ ਬੱਚਿਆਂ ਦੇ ਨਾਲ ਜਿਹੜੇ ਮਾਂ ਪਿਓ ਦੀ ਹਮਦਰਦੀ ਜੁੜੀ ਹੁੰਦੀ ਹੈ ਹਰ ਇੱਕ ਰੋਡ ਯੂਜ਼ਰ ਜੋ ਚੱਲਦਾ ਹੈ ਸੜਕ ਤੇ ਭਲੇ ਹੀ ਪੁਲਿਸ ਨਾਲ ਉਹ ਕਿਸ ਤਰ੍ਹਾਂ ਹੀ ਵਰਤਦਾ ਹੋਵੇ ਬੱਟ ਜਦੋਂ ਉਹ ਬੱਚਿਆਂ ਨਾਲ ਵਰਤਦਾ ਤਾਂ ਉਹਦਾ ਰਵਈਆ ਅੰਦਰੋਂ ਪਿੰਗਲ ਜਾਂਦਾ ਹੈ ਜਦੋਂ ਬੱਚੇ ਉਹਨਾਂ ਨੂੰ ਇਨਫੋਰਮੇਸ਼ਨ ਦੇ ਰਹੇ ਨੇ ਕਿ ਅੰਕਲ ਸੀਟ ਬੈਲਟ ਲਗਾਓ ਅੰਕਲ ਹੈਲਮਟ ਪੈਨੋ ਤਾਂ ਉਹ ਉਹਨਾਂ ਦੇ ਹਿਰਦੇ ਦੇ ਅੰਦਰ ਕਿਤੇ ਨਾ ਕਿਤੇ ਟੱਚ ਕਰਦੀ ਹੈ ਇਸ ਮੋਟਿਵ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਏਡੀਜੀਪੀ ਮੰਨ ਜੋਗੇ ਏਡੀਪੀ ਟ੍ਰੈਫਿਕ ਚੰਡੀਗੜ੍ਹ ਅਤੇ ਐਸਐਸਬੀ ਮਾਨਸਾ ਉਹਨਾਂ ਦੀ ਦਿਸ਼ਾ ਨਿਰਦੇਸ਼ਨ ਅਨੁਸਾਰ ਇਹ ਪ੍ਰੋਗਰਾਮਿੰਗ ਹੁਣ ਚੌਂਕ ਦੇ ਵਿੱਚ ਪ੍ਰੈਕਟੀਕਲ ਰੂਪ ਚ ਬੱਚਾ ਨੂੰ ਕਰਵਾਇਆ ਜਾ ਰਿਹਾ ਹੈ ਕਿਉਂਕਿ ਇਹ ਬੱਚੇ ਹੀ ਆਉਣ ਵਾਲੇ ਸਮੇਂ ਦਾ ਫਿਊਚਰ ਹਨ ਇਹਨਾਂ ਨੇ ਆਉਣ ਵਾਲੇ ਸਮੇਂ ਦੀ ਕਮਾਂਡ ਸੰਭਾਲਣੀ ਹੈ ਤਾਂ ਅਸੀਂ ਕਹਾਂਗੇ ਕਿ ਬੱਚਿਆਂ ਦੀ ਜੋ ਬੱਚਿਆਂ ਦੀ ਅਸੀਂ ਟ੍ਰੇਨਿੰਗ ਲਗਾਈਏ ਬੱਚਾ ਨੂੰ ਸਿਖਾ ਕੇ ਬੱਚਾ ਨੂੰ ਪੜਾ ਕੇ ਤੇ ਬੱਚਿਆਂ ਨੂੰ ਅਸੀਂ ਅਫਸਰ ਬਣਾਉਣਾ ਹੈ ਤਾਕੇ ਆਉਣ ਵਾਲਾ ਸਮਾਂ ਸਾਡਾ ਚੇਂਜ ਹੋਵੇ ਤੇ ਐਕਸੀਡੈਂਟਾਂ ਦਾ ਰੇਟ ਘਟ ਜਾਵੇ ਜਿਹੜੇ ਲੋਕ ਨਹੀਂ ਮੰਨਦੇ ਜੀ ਉਹਨਾਂ ਦਾ ਕੀ ਹੈ ਉਹਨਾਂ ਦਾ ਵਾਇਲੇਸ਼ਨ ਵਾਲੇ ਦਾ ਚਲਾਨ ਵੀ ਕਰਦੇ ਸਰ ਕੋਈ ਵੀ ਵਾਇਲੇਟਰਸ ਆ ਕਿਸੇ ਵੀ ਲੰਘਣਾ ਦਾ ਉਹ ਕਰਦਾ ਤਾ ਉਹਦਾ ਚਲਾਨ ਵੀ ਕਰਦੇ ਆ ਚਲਾਨ ਦੇ ਨਾਲ ਉਹਨਾਂ ਰਿਜ਼ਲਟ ਨਹੀਂ ਪ੍ਰਾਪਤ ਹੁੰਦਾ ਜਿੰਨਾ ਲੋਕ ਐਜੂਕੇਟ ਹੋ ਕੇ ਤੇ ਉਹਨੂੰ ਮੰਨ ਕੇ ਕਿਉਂਕਿ ਅੰਦਰ ਉਹਨਾਂ ਦੀ ਫੀਲਿੰਗ ਟੱਚ ਹੋ ਜਾਂਦੀ ਹੈ ਜਿਸ ਦੇ ਕਾਰਨ ਉਹ ਅੰਦਰੋਂ ਮਨ ਤੋਂ ਕਈ ਜਿੰਨਾ ਚਿਰ ਬੰਦਾ ਮਨ ਤੋਂ ਨਹੀਂ ਮੰਨਦਾ ਨਾ ਕਿਸੇ ਦਾ ਮੰਨਿਆ ਜੁਰਮਾਨੇ ਨਾਲ ਸਜ਼ਾ ਨਾਲ ਉਹਨਾਂ ਹੋ ਨਹੀਂ ਹੁੰਦਾ ਬਟੇ ਜਦੋਂ ਉਸ ਬੰਦੇ ਦਾ ਆਪਾਂ ਅੰਦਰੋਂ ਮਾਨਸਿਕ ਤੌਰ ਤੇ ਤੇ ਅੰਦਰੂਨੀ ਤੌਰ ਤੇ ਉਹਦੇ ਨਾਲ ਟੱਚ ਹੋ ਜੇ ਜਿਹਦੇ ਭਾਵਨਾਵਾਂ ਨਾਲ ਉਹਦੇ ਹੋ ਹੋ ਜੇ ਅੰਦਰੋਂ ਤਾਂ ਉਹ ਬੰਦਾ ਆਪਣੇ ਤੌਰ ਤੇ ਪ੍ਰੇਮ ਦੀ ਖੇਤੀ ਲੱਗ ਹੁੰਦੀ ਹੈ ਤੁਸੀਂ ਅਜੇ ਪਤਕੀਆਂ ਨੂੰ ਲੈ ਕੇ ਆਏ ਹੋ ਤੇ ਠੀਕ ਹੈ ਨਾ ਸਰ சுரேਸ਼ ਕੁਮਾਰ ਜੀ ਜੋ ਮਾਨਸਾ ਟ੍ਰੈਫਿਕ ਪੁਲਿਸ ਤੋਂ ਨੇ এডਿਕੇਸ਼ਨ ਵਿੰਗ ਦੇ ਇੰਚਾਰਜ ਨੇ ਇਹ ਸਾਡੇ ਕੋਲ ਆਏ ਸਕੂਲ ਦੇ ਵਿੱਚ ਇਹਨਾਂ ਨੇ ਬੱਚਾ ਨੂੰ ਅਵੇਅਰ ਕੀਤਾ ਟ੍ਰੈਫਿਕ ਰੂਲਸ ਦੇ ਬਾਰੇ ਅਲੱਗ-ਅਲੱਗ ਤਰ੍ਹਾਂ ਦੀਆਂ ਰੂਲ ਸਮਝਾਏ ਇਹਨਾਂ ਨੇ ਸਾਨੂੰ ਤੇਰੇ ਬੱਚਿਆਂ ਨੂੰ ਇੱਥੇ ਅਸੀਂ ਆਈ.ਟੀ.ਆਈ. ਚੌਂਕਪੁਰ ਲਾੜ ਦੇ ਵਿੱਚ ਲੈ ਕੇ ਆਏ ਆ ਜਿੱਥੇ ਬੱਚਿਆਂ ਨੇ ਜੋ ਰੂਲ ਇਹਨਾਂ ਨੇ ਸਰ ਤੋਂ ਸਿੱਖੇ ਨੇ ਇਹਨਾਂ ਨੇ ਲੋਕਾਂ ਨੂੰ ਅਵੇਅਰ ਕੀਤਾ ਲੋਕਾਂ ਨੂੰ ਕੁਐਸਚਨ ਕੀਤਾ ਜੇ ਕਿਸ ਨੇ ਹੈਲਮਟ ਨਹੀਂ ਪਾਇਆ ਜਾਂ ਸੀਟ ਬੈਲਟ ਨਹੀਂ ਲਗਾਈ ਤਾਂ ਅਸੀਂ ਇਹ ਬਹੁਤ ਵਧੀਆ ਉਪਰਾਲਾ ਲੱਗਦਾ ਸਾਨੂੰ ਇਹ ਮਾਨਸਾ ਪੁਲਿਸ ਦਾ ਕਿ ਬੱਚਿਆਂ ਵਿਚਕਾਰ ਔਰ ਲੋਕਾਂ ਵਿਚਕਾਰ ਜੋ ਅੱਜ ਅਵੇਅਰਨੈਸ ਕੈਂਪ ਚਲਾਇਆ ਹੈ ਮੈਂ ਟ੍ਰੈਫਿਕ ਪੁਲਿਸ ਮਾਨਸਾ ਦਾ ਬਹੁਤ ਧੰਨਵਾਦ ਕਰਦਾ ਹਾਂ ਮੰਕੋਰ ਐਲ.ਏ.ਡੀ.ਐਮ. ਡੀ.ਏ.ਵੀ. ਪਬਲਿਕ ਸਕੂਲ ਬੁੱਢਲਾਟਾ ਦੇ ਵਿਦਿਆਰਥੀਆਂ ਅੱਜ ਸਰ ਸੁਰੇਸ਼ ਕੁਮਾਰ ਜੋ ਕਿ ਮਾਨਸਾ ਜ਼ਿਲ੍ਹੇ ਵਿੱਚ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ ਸਾਡੇ ਸਕੂਲ ਵਿੱਚ ਆਏ ਉਹਨਾਂ ਨੇ ਟ੍ਰੈਫਿਕ ਨਿਯਮਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ ਤੇ ਉਸ ਤੋਂ ਬਾਅਦ ਸਾਨੂੰ ਰੋਡ ਤੇ ਵੀ ਲੈ ਕੇ ਆਏ ਤੇ ਲੋਕਾਂ ਵਿੱਚ ਅਵੇਅਰਨੈਸ ਪੈਦਾ ਕੀਤੀ ਕਿ ਕਿੱਦਾਂ ਸਾਡੇ ਲਈ ਸੀਟ ਬੈਲਟ ਹੈਲਮਟ ਲਗਾਉਣਾ ਜ਼ਰੂਰੀ ਹੈ ਤੇ ਸਾਰੇ ਲੋਕਾਂ ਵਿੱਚ ਅਵੇਅਰਨੈਸ ਪੈਦਾ ਕੀਤੀ ਮੈਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ